ਨਿਵਾਸੀਆਂ ਨੂੰ ਮੇਰੀ ਜੈ ਹਿੰਦ ਜੀ। ਅਸੀਂ ਸਿਵਲ ਡਿਫੈਂਸ ਬਠਿੰਡਾ ਦੀ ਟੀਮ ਹੈ ਜੀ, ਤੇ ਜਿਹੜਾ ਕੱਲ ਬਲੈਕ ਆਊਟ ਹੋਣਾ, ਮੌਕ ਡਰਿਲ ਹੋਣੀ ਹੈ, ਉਹਦੇ ਬਾਰੇ ਥੋੜਾ ਜਿਹਾ ਤੁਹਾਨੂੰ ਸਾਰਿਆਂ ਨੂੰ ਜਾਗਰੂਕ ਕਰਵਾਉਣਾ ਹੈ। ਜਦੋਂ ਕੱਲ ਮੌਕ ਡਰਿਲ ਹੋਊਗੀ ਜੀ, ਇੱਕ ਸਾਇਰਨ ਦੀ ਆਵਾਜ਼ ਆਊਗੀ। ਉਹ ਸਾਇਰਨ ਦੀ ਆਵਾਜ਼ ਤੁਹਾਨੂੰ ਮੈਂ ਬਾਅਦ ਚ ਥੋੜੀ ਸੁਣਾ ਦੂੰਗਾ, ਚਲੋ ਕੋਈ ਗੱਲ ਨਹੀਂ। ਰੈੱਡ ਸਿਗਨਲ ਹੋ, ਰੈੱਡ ਰੈੱਡ ਮਤਲਬ ਕਿ ਰੈੱਡ ਸਾਊਂਡ ਕਹਿ ਦਿੰਦੇ ਉਹਨੂੰ, ਜਦੋਂ ਕੋਈ ਏਅਰ ਸਟ੍ਰਾਈਕ ਹੋਣੀ ਹੁੰਦੀ ਹੈ ਉਦੋਂ ਪਹਿਲਾਂ ਉਹ ਵੱਜਦਾ ਹੈ। ਉਹਨੂੰ ਚੀਜ਼ ਨੂੰ ਆਪਾਂ ਇੱਕ ਮਤਲਬ ਕਿ ਪੈਨਿਕ ਨਹੀਂ ਹੋਣਾ, ਸੀਰੀਅਸਲੀ ਲੈਣਾ ਹੈ। ਉਹ ਜਦੋਂ ਸਾਇਰਨ ਵੱਜੂਗਾ, ਉਹ ਬਲੈਕ ਆਊਟ ਦਾ ਇੱਕ ਨਿਸ਼ਾਨੀ ਹੁੰਦੀ ਹੈ, ਇੱਕ ਇੰਡੀਕੇਸ਼ਨ ਹੁੰਦੀ ਹੈ। ਆਪਾਂ ਆਪਦੇ ਘਰਾਂ 'ਚ ਚਲੇ ਜਾਣਾ, ਪਰਦੇ ਕਰ ਲਓ, ਲਾਈਟਾਂ ਬੰਦ ਕਰ ਦਿਓ। ਉਦੋਂ ਇਹ ਨਾ ਹੋਵੇ ਕੋਈ ਬੱਚਾ, ਕੋਈ ਆਪਾਂ ਕਹਿ ਦਿੰਦੇ ਆ ਕੋਈ ਜਾਂ ਵੱਡਾ ਕੋਈ ਵੀ, ਆਪਾਂ ਇੱਕ ਰੀਲ ਬਣਾਉਣ ਲੱਗ ਜਾਂਦੇ ਆ ਵੀ ਬਲੈਕ ਆਊਟ ਕੀ ਚੀਜ਼ ਆ, ਬਾਹਰ ਆ ਜਾਂਦੇ ਆ, ਉਹਦੇ ਨਾਲ ਆਪਣੀ ਮੋਬਾਈਲ ਦੀ ਫਲੈਸ਼ ਔਨ ਹੋ ਜਾਂਦੀ ਹੈ। ਉਹਦੇ ਨਾਲ ਕੀ ਹੈ, ਜਦੋਂ ਏਅਰ ਸਟ੍ਰਾਈਕ, ਜਦੋਂ ਏਅਰ ਪਾਇਲਟ ਹੁੰਦਾ, ਉਹਨੂੰ ਇੱਕ ਇੰਡੀਕੇਸ਼ਨ ਮਿਲ ਜਾਂਦੀ ਹੈ ਵੀ ਇਹ ਰੈਜ਼ੀਡੈਂਸ਼ੀਅਲ ਏਰੀਆ ਹੈ, ਉੱਥੇ ਕੁਝ ਵੀ ਗਿਰ ਸਕਦਾ, ਬੰਬ ਗਿਰ ਸਕਦਾ, ਕੁਝ ਵੀ ਹੋ ਸਕਦਾ। ਇਸ ਕਰਕੇ ਸਾਰੀਆਂ ਉਹਦੀਆਂ ਲਾਈਟਸ ਬੰਦ ਕਰ ਦਿਓ। ਜਿਹੜੀਆਂ ਸੋਲਰ ਲਾਈਟਸ ਲੱਗੀਆਂ ਬਾਹਰ, ਉਹਦਾ ਆਪਣਾ ਨੂੰ ਪਤਾ ਨਹੀਂ ਹੁੰਦਾ, ਉਹ ਰਾਤ ਨੂੰ ਆਟੋਮੈਟਿਕਲੀ ਚੱਲ ਪੈਂਦੀਆਂ, ਉਹ ਵੀ ਸਵਿਚ ਆਫ ਕੀਤੀਆਂ ਜਾਣ। ਸਕੂਟਰ ਲਾਈਟਸ ਹੈ, ਇੱਕ ਆਪਣੀ ਜਿਹੜੀ ਡੋਰ ਬੈਲ ਹੁੰਦੀ ਹੈ, ਡੋਰ ਬੈਲ ਦੀ ਬਾਹਰ ਇੰਡੀਕੇਸ਼ਨ ਇੰਡੀਕੇਟਰ ਲੱਗਿਆ ਹੁੰਦਾ ਜੀ, ਉਹਨੂੰ ਵੀ ਟੇਪ ਨਾਲ ਲੁਕੋ ਦਿਓ ਤਾਂ ਹੋਰ ਜ਼ਿਆਦਾ ਸੇਫਟੀ ਹੈ। ਇਕੱਲੇ ਇੱਕ ਬੰਦੇ ਦੀ ਨਹੀਂ, ਸਾਰੇ ਮੁਹੱਲੇ ਦੀ ਆਪਣੀ ਸੇਫਟੀ ਹੋ ਜਾਂਦੀ ਹੈ।
ਕੈਮਰੇ ਕੈਮਰੇ।
ਕੈਮਰਾ, ਕੈਮਰੇ ਦੀ ਵੀ ਸਵਿਚ ਆਫ ਕਰ ਦਿਓ। ਉਹਦੀ ਵੀ ਇਹ ਹੁੰਦੀ ਹੈ ਵੀ ਜਦੋਂ ਆ ਲਾਈਟ ਚੱਲ ਜਾਂਦੀ ਹੈ ਕੈਮਰੇ ਦੀ ਤਾਂ ਪਾਇਲਟ ਨੂੰ ਬੜੇ ਈਜ਼ੀ ਟਾਰਗੇਟ ਬਣ ਜਾਂਦਾ ਬੰਦਾ। ਬੈਲ ਡੋਰ ਹੋ ਗਈ, ਡੋਰ ਬੈਲ ਹੋ ਗਈ, ਉਹਦਾ ਵੀ ਹੋ ਗਿਆ। ਇੱਕ ਆਪਣੀ ਟੈਂਕੀਆਂ ਪਾਣੀ ਦੀਆਂ ਜ਼ਰੂਰ ਭਰ ਕੇ ਰੱਖੋ ਆਉਣ ਵਾਲੇ ਦਿਨਾਂ 'ਚ। ਇਹ ਨਹੀਂ ਮੈਂ ਕਹਿੰਦਾ ਦੇਖੋ ਵੀ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਇਹ ਤਾਂ ਸਰਕਾਰਾਂ ਨੂੰ ਪਤਾ ਹੁੰਦਾ, ਪਰ ਇੱਕ ਤੁਹਾਨੂੰ ਅਸੀਂ ਅਵੇਅਰ ਕਰਵਾਉਣਾ, ਅਵੇਅਰ ਕਰਵਾਉਣਾ ਵੀ ਟੈਂਕੀਆਂ ਭਰ ਪਾਣੀ ਦੀਆਂ ਭਰ ਕੇ ਰੱਖੋ, ਪਾਈਪਸ ਆਪਦੀਆਂ ਲਾ ਕੇ ਰੱਖੋ, ਪਾਈਪ ਟੂਟੀਆਂ ਨੂੰ ਪਾਈਪ ਲਾ ਲਓ ਆਪਦੀ। ਕਿਤੇ ਬਾਈ ਚਾਂਸ ਕੋਈ ਬੰਬਾਰਡਮੈਂਟ ਹੁੰਦੀ ਹੈ, ਕੋਈ ਅੱਗ ਲੱਗ ਫਾਇਰ ਹੋ ਜਾਂਦੀ ਹੈ, ਉਹਦੇ ਨਾਲ ਆਪਾਂ ਇੱਕ ਦੂਜੇ ਦੀ ਹੈਲਪ ਕਰ ਸਕਦੇ ਹਾਂ ਪਾਈਪ ਲੱਗੀ ਹੋਵੇ। ਨਹੀਂ ਤਾਂ ਮੌਕੇ ਤੇ ਬੰਦਾ ਬੰਦਲ ਜਾਂਦਾ ਹੈ ਕਿ ਪਾਈਪ ਕਿੱਥੇ ਹੈ ਘਰ ਦੀ। ਬੱਚਿਆਂ ਨੂੰ ਜ਼ਰੂਰ ਦੱਸੋ ਵੀ ਜੇ ਬਲੈਕਆਊਟ ਹੁੰਦੀ ਹੈ, ਸਾਇਰਨ ਵੱਜਦਾ ਹੈ, ਤਾਂ ਆਪਾਂ ਕੀ ਕਰਨਾ ਹੈ। ਆਪਦੇ ਸਭ ਤੋਂ ਪਹਿਲਾਂ ਅੰਦਰ ਚਲੋ, ਘਰਾਂ 'ਚ ਵੜ ਜਾਓ। ਘਰਾਂ 'ਚ ਜਾ ਕੇ ਗੱਲ ਇਹ ਹੈ ਵੀ ਘਰਾਂ ਦਾ ਵੀ ਦੇਖੋ ਕਈ ਏਰੀਆਜ਼ ਹੁੰਦੇ ਆ ਜਿਹੜੇ ਸੇਫ ਹੁੰਦੇ ਆ, ਕਈ ਘਰਾਂ ਦੇ ਅੰਦਰ ਸੇਫ ਨਹੀਂ ਹੁੰਦਾ।
ਹੱਥ ਕੋ ਕਰ ਲੈ ਕੈਮਰੇ ਨੂੰ।
ਸੇਫ ਨਹੀਂ ਕਿੱਥੇ ਹੁੰਦਾ? ਆਪਾਂ ਸ਼ੀਸ਼ਿਆਂ ਕੋਲੇ ਨਹੀਂ ਖੜਨਾ, ਤਾਕੀਆਂ ਕੋਲੇ ਨਹੀਂ ਖੜਨਾ, ਕਿਉਂ ਕਿਤੇ ਵੀ ਕੁਝ ਗਿਰਦਾ, ਬੰਬ ਗਿਰਦਾ ਤਾਂ ਉਹ ਸ਼ੀਸ਼ੇ ਟੁੱਟ ਕੇ ਆਪਣੇ ਵੱਜ ਸਕਦੇ ਆ। ਬਿਹਤਰ ਇਹੀ ਹੈ ਵੀ ਤੁਸੀਂ ਜਿਵੇਂ ਕੋਈ ਡਾਈਨਿੰਗ ਟੇਬਲ ਆ, ਉਹਦੇ ਨੀਚੇ ਬੈਠੋ, ਕੋਈ ਦੀਵਾਰ ਹੈ, ਕਮਰਾ ਹੈ, ਉਹਦੇ ਕਾਰਨਰ 'ਚ ਖੜੇ ਹੋ ਜਾਓ। ਕਾਰਨਰ ਤਾਂ ਸੇਫੈਸਟ ਜਗ੍ਹਾ ਹੁੰਦੀ ਹੈ, ਚਾਹੇ ਕੋਈ ਭੁਚਾਲ ਆਵੇ, ਕੋਈ ਵੀ ਨੈਚੁਰਲ ਕਲਾਮਿਟੀਜ਼ ਹੈ, ਆਪਾਂ ਕਹਿੰਦੇ ਨੇ ਕਾਰਨਰ 'ਚ ਖੜੇ ਹੋ ਜਾਓ। ਕਾਰਨਰ 'ਚ ਕੀ ਹੈ ਵੀ ਲੈਂਟਰ ਜੇ ਗਿਰਦਾ ਤਾਂ ਵਿਚਾਲੇ ਗਿਰਦਾ, ਕਾਰਨਰ ਵਾਲੇ 'ਚ ਚਾਂਸ ਬਹੁਤ ਹੈ ਬਚਣ ਦੇ।
ਬੱਚਿਆਂ ਨੂੰ ਹੈ, ਮੰਨ ਲਓ ਕੋਈ ਬੱਚ- ਸਕੂਲ ਟਾਈਮਿੰਗ ਹੈ, ਮੰਨ ਲਓ ਕੋਈ ਸਕੂਲ ਟਾਈਮਿੰਗ 'ਚ ਬੱਚੇ ਗਏ ਹੋਏ ਹੈ, ਬੱਚਿਆਂ ਨੂੰ ਦੱਸੋ ਵੀ ਆਪਦੇ ਸਕੂਲ 'ਚ ਤੁਸੀਂ ਆਪਦੀ ਡੈਸਕ ਦੇ ਨੀਚੇ ਬੈਠੋ ਜੇ ਸਾਇਰਨ ਵੱਜਦਾ ਤਾਂ, ਠੀਕ ਹੈ ਨਾ ਜੀ? ਬਾਕੀ ਰਿਸਪੌਂਸਿਬਿਲਟੀ ਸਭ ਦੀ ਹੈ। ਇਹ ਨਹੀਂ ਵੀ ਕੋਈ ਅਸੀਂ ਤੁਹਾਨੂੰ ਦੱਸ ਕੇ ਤੁਸੀਂ ਵੀ ਅੱਗੇ ਆਪਦਾ ਤੁਸੀਂ ਅੱਗੇ ਨੂੰ ਪਾਸ ਆਨ ਕਰੋ ਗੱਲਾਂ। ਰਿਸਪੌਂਸਿਬਿਲਟੀ ਸਮਝੋ ਆਪਦੀ ਵੀ ਜੇ ਵਾਰ ਟਾਈਮ ਹੁੰਦਾ ਹੈ ਤਾਂ ਆਪਾਂ ਕੀ ਕੁਝ ਕਰਨਾ ਹੈ। ਰਾਸ਼ਨ ਪਾਣੀ ਥੋੜਾ ਜਿਹਾ ਆਮ ਆਪਦੇ ਬ- ਘਰਾਂ 'ਚ ਥੋੜਾ ਜ਼ਿਆਦਾ ਰੱਖੋ ਵੀ ਜੇ ਕੋਈ ਚਲੋ ਮੰਨ ਲਓ ਕੋਈ ਹੁੰਦੀ ਹੈ ਕੋਈ ਦੋ ਚਾਰ ਦਿਨਾਂ ਦੀ, ਤਾਂ ਬੰਦਾ ਉਹੋ ਜਿਹਾ ਕੁਝ ਕਰ ਸਕਦਾ ਹੈ। ਇੱਕ ਖਾਸ ਕਰਕੇ ਸਿਗਰਟ ਬੀੜੀ, ਜੇ ਸਿਗਰਟ ਬੀੜੀ ਪੀਂਦੇ ਹਾਂ ਆਪਾਂ, ਜਿਹੜਾ ਕੋਈ ਵੀ ਪੀਂਦਾ ਮੰਨ ਲਓ, ਤੇ ਉਹਦੀ ਲਾਈਟ ਵੀ ਇੱਕ ਪਾਇਲਟ ਨੂੰ ਇੰਡੀਕੇਸ਼ਨ ਹੁੰਦੀ ਹੈ ਵੀ ਬੀ- ਬੀੜੀ ਸਿਗਰਟ ਬੀੜੀ ਸਿਗਰਟ ਜੇ ਪੀਣੀ ਹੈ ਤੁਸੀਂ ਅੰਦਰ ਆਪਦੇ ਵੜ ਕੇ ਪੀਓ। ਇਹ ਨਾ ਹੋਵੇ ਕਿਤੇ ਬਾਹਰ ਆਪਾਂ ਕਹੀਏ ਤੇ ਹਨੇਰਾ ਹੀ ਹੈ, ਸਿਗਰਟ ਨਾਲ ਕੀ ਹੁੰਦਾ ਹੈ। ਉਹਦੇ ਲਈ ਬਹੁਤ ਜਾਨਾਂ ਖਤਰੇ 'ਚ ਪੈ ਸਕਦੀਆਂ ਨੇ। ਸੋ ਇਸ ਕਰਕੇ ਕੱਲ ਨੂੰ ਜਿਹੜਾ ਬਲੈਕ ਆਊਟ ਹੋਣਾ ਜੀ, ਉਹਨੂੰ ਫਨ ਸੇਕ ਨਾ ਲਿੱਤਾ ਜਾਵੇ। ਇਹ ਨਾ ਹੋਵੇ ਆਪਾਂ ਰੀਲਾਂ ਬਣਾਈ ਚੱਲੀਏ, ਮੁੜ ਕੇ ਸੋਸ਼ਲ ਮੀਡੀਆ ਤੇ ਪਾਈ ਚੱਲੀਏ। ਤੇ ਆਪਾਂ ਮੇਰੇ ਹਿਸਾਬ ਨਾਲ ਤਾਂ ਉਹ ਵੀ ਇੱਕ ਆਫੈਂਸ ਹੈ। ਜੇ ਆਪਾਂ ਬਣਾਉਂਦੇ ਹਾਂ, ਰੀਲਾਂ ਬਣਾ ਕੇ ਪਾ ਦਿੰਦੇ ਹਾਂ ਨਾ, ਤੇ ਬੱਚਿਆਂ ਨੂੰ ਦੱਸੋ ਉਹ ਵੀ ਇੱਕ ਆਫੈਂਸ ਹੈ, ਉਹ ਵੀ ਨਹੀਂ ਕਰਨਾ ਆਪਾਂ। ਕੱਲ ਨੂੰ ਮੌਕ ਡਰਿਲ ਨੂੰ ਸੀਰੀਅਸਲੀ ਲਓ। Be a responsible citizen and help your government to do all this. ਧੰਨਵਾਦ ਜੀ, ਜੈ ਹਿੰਦ।